ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਮੋਟੀ ਹਰੀ ਮਿਰਚ ਦਾ ਚਟਪਟਾ ਜਿਹਾ ਅਚਾਰ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਇਹਦੇ ਲਈ ਅਸੀਂ 500 ਗ੍ਰਾਮ ਮੋਟੀਆਂ ਹਰੀਆਂ ਮਿਰਚਾਂ ਲਈਆਂ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ। ਧੋਣ ਤੋਂ ਬਾਅਦ ਇਹਨਾਂ ਦੇ ਡੰਡੀਆਂ ਉਤਾਰ ਲੈਣੀਆਂ ਨੇ। ਇਹਨਾਂ ਨੂੰ ਅਸੀਂ ਛੋਟੇ ਪੀਸ ਵਿੱਚ ਕਟਿੰਗ ਕਰਕੇ ਰੱਖਾਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਭਰ ਕੇ ਵੀ ਬਣਾ ਸਕਦੇ ਹੋ। ਅਸੀਂ ਛੋਟੇ ਪੀਸ ਵਿੱਚ ਕਟਿੰਗ ਕਰਕੇ ਇਹਨਾਂ ਦਾ ਅਚਾਰ ਪਾਵਾਂਗੇ। ਇਹਨਾਂ ਨੂੰ ਅਸੀਂ ਕਿਸੇ ਬਾਉਲ ਵਿੱਚ ਕੱਢ ਕੇ 1 ਚਮਚ ਨਮਕ ਦਾ ਮਿਕਸ ਕਰਕੇ ਇਹਨੂੰ 2-3 ਘੰਟੇ ਲਈ ਰੈਸਟ ਤੇ ਰੱਖ ਦੇਵਾਂਗੇ। ਉਦੋਂ ਤੱਕ ਅਸੀਂ ਮਸਾਲਾ ਤਿਆਰ ਕਰਦੇ ਹਾਂ। 2 ਚਮਚ ਜੀਰਾ, 1 ਚਮਚ ਧਨੀਆ, 2 ਚਮਚ ਰਾਈ, ਪੀਲੀ ਰਾਈ ਲਵਾਂਗੇ, 2 ਚਮਚ ਸੌਂਫ ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂਗੇ, ਮੇਥੀ ਦਾਣਾ। ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰਨ ਤੋਂ ਬਾਅਦ ਦਰਦਰਾ ਜਿਹਾ ਇੱਦਾਂ ਦਾ ਪਾਊਡਰ ਤਿਆਰ ਕਰ ਲਾਂਗੇ ਇਸ ਤਰੀਕੇ ਨਾਲ। ਜਿਹੜੇ ਮਿਰਚਾਂ ਇਹਨਾਂ ਨੇ ਪਾਣੀ ਛੱਡ ਦਿੱਤਾ ਆ, ਪਾਣੀ ਨੂੰ ਅਸੀਂ ਅਲੱਗ ਕੱਢ ਲਾਂਗੇ, ਮਿਰਚਾਂ ਨੂੰ ਅਲੱਗ ਕੱਢ ਲਾਂਗੇ। ਜਿਹੜੇ ਮਸਾਲੇ ਭੁੰਨ ਕੇ ਰੱਖੇ ਸੀ ਉਹ ਪਾ ਦੇਵਾਂਗੇ। ਕਲੌਂਜੀ ਪਾਵਾਂਗੇ, ਅਮਚੂਰ ਪਾਊਡਰ ਪਾਵਾਂਗੇ, 2 ਚਮਚ ਨਮਕ ਦੇ ਪਾਵਾਂਗੇ, ਅੱਧਾ ਚਮਚ ਹਲਦੀ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਅੱਧਾ ਕੱਪ ਇਹਦੇ ਵਿੱਚ ਅਸੀਂ ਸਰੋਂ ਦਾ ਤੇਲ ਪਾਉਣਾ ਹੈ। ਸਰੋਂ ਦਾ ਤੇਲ ਗਰਮ ਕਰਕੇ ਨਹੀਂ ਪਾਉਣਾ, ਕੱਚਾ ਹੀ ਪਾਵਾਂਗੇ। ਤੇ ਥੋੜ੍ਹਾ ਜਿਹਾ ਇਹਦੇ ਵਿੱਚ 2 ਚਮਚ ਸਿਰਕਾ ਪਾਵਾਂਗੇ। ਸਾਡਾ ਮਿਰਚਾਂ ਦਾ ਤਿਆਰ ਆ ਅਚਾਰ ਬਣ ਕੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ।